ਸਰ, ਅੱਜ ਕੱਸ ਆਪਰੇਸ਼ਨ ਦੇ ਤਹਿਤ ਬੱਸ ਸਟੈਂਡ ਦੇ ਉੱਤੇ ਚੈਕਿੰਗ ਕੀਤੀ ਹੈ, ਸ਼ਹਿਰ ਦੇ ਵਿੱਚ ਹੋਰ ਕਿੰਨੀਆਂ ਥਾਵਾਂ ਤੇ ਔਰ ਅੱਜ ਕੀ ਸਫਲਤਾ ਹਾਸਲ ਕੀਤੀ?
ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਸਾਹਿਬ ਫਰੀਦਕੋਟ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਅੱਜ ਜਿਹੜਾ ਕੋਟਕਪੂਰਾ ਦੇ ਵਿੱਚ ਅਸੀਂ ਕੱਸ ਆਪਰੇਸ਼ਨ ਆ ਜਿਹੜਾ ਕਰ ਰਹੇ ਹਾਂ, ਜਿਹਦੇ ਮੁਤਾਬਕ ਜਿਹੜੇ ਬੱਸ ਸਟੈਂਡ ਹੈ, ਬੱਸ ਸਟੈਂਡ ਦੀ ਚੈਕਿੰਗ, ਸ਼ੱਕੀ ਵਿਅਕਤੀਆਂ ਦੀ ਚੈਕਿੰਗ ਤੇ ਜਿੰਨੀਆਂ ਵੀ ਪਾਰਕਿੰਗਸ ਬਣੀਆਂ ਹੋਈਆਂ ਸ਼ਹਿਰ ਦੇ ਵਿੱਚ, ਬੱਸ ਸਟੈਂਡ ਦੇ ਬਾਹਰ ਤੇ ਹੋਰ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਪਾਰਕਿੰਗ, ਜਿਹੜੇ ਵਹੀਕਲ, ਉਹਨਾਂ ਨੂੰ ਚੈੱਕ ਕਰ ਰਹੇ ਹਾਂ ਤੇ ਜਿੰਨੇ ਵੀ ਇੱਥੇ ਸ਼ੱਕੀ ਵਿਅਕਤੀ ਤੁਰੇ ਫਿਰਦੇ ਉਹਨਾਂ ਨੂੰ ਪਾਇਸ ਆਈਡੀ ਨਾਲ ਅਸੀਂ ਉਹਨਾਂ ਦੀ ਕਰ ਰਹੇ ਹਾਂ ਵੀ ਕੋਈ ਸ਼ੱਕੀ ਵਿਅਕਤੀ ਜਿਹੜਾ ਉਹਦੇ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਤਲਾਸ਼ੀ ਵੀ ਕੀਤੀ ਜਾ ਰਹੀ ਹੈ।
ਤੇ ਸਰ, ਕੋਈ ਇਸ ਤਰ੍ਹਾਂ ਦਾ ਕੋਈ ਵਹੀਕਲ ਕੋਈ ਸਾਹਮਣੇ ਜਾਂ ਕੋਈ ਰਿਕਵਰ ਕੀਤਾ ਗਿਆ?
ਅਸੀਂ ਕੁਝ ਵਹੀਕਲ ਅਸੀਂ ਜਿਹੜੇ ਕਬਜ਼ੇ 'ਚ ਲਏ ਆ, ਜੇ ਵਿਦਆਊਟ ਨੰਬਰ ਮੋਟਰਸਾਈਕਲ ਜਿਹੜੇ ਪਾਰਕਿੰਗਾਂ ਦੇ ਵਿੱਚ ਖੜੇ ਆ, ਅਸੀਂ ਉਹਨਾਂ ਨੂੰ ਕਬਜ਼ੇ 'ਚ ਲੈ ਕੇ ਉਹਨਾਂ ਨੂੰ ਵੈਰੀਫਾਈ ਕਰਾਂਗੇ।
ਸਰ, ਕੀ ਇਹ ਲਗਾਤਾਰ ਮੁਹਿੰਮ ਜਾਰੀ ਰਹੇਗੀ?
ਹਾਂਜੀ, ਹੁਣ ਲਗਾਤਾਰ ਜੀ, ਅੱਗੇ ਵੀ ਚੱਲਦੀਆਂ ਰਹਿੰਦੀਆਂ, ਅੱਗੇ ਵੀ ਚੱਲਦੀਆਂ ਰਹਿਣਗੀਆਂ।